ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
5-6000, 7-6000 ਦੀ।
ਲਓ ਜੀ, ਲੱਗੀ ਜੇ ਰੇਡ ਪੈਣ ਅਗਲੀ ਜਸਕਰਨ ਮਾਹਮਦਪੁਰ ਵਾਲੇ ਦੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦਿਖਾਵਾਂਗੇ ਪੰਜ ਝੋਟੀਆਂ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤਿਆਰ ਆ। ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਚਲੋ ਟੋਕ ਬੰਨ੍ਹਣਾ ਹੀ, ਫਿਰ ਮੋਟਰ ਬੰਦ ਕਰ ਆਇਆ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਆ ਜੀ, ਵਧੀਆ ਚੜ੍ਹਦੀ ਵੀ ਚੜ੍ਹਦੀ ਕਲਾ ਜੀ।
ਚਲੋ ਠੀਕ ਹੈ ਜੀ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਵਿੱਚ ਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ। ਆ ਦੱਸਿਓ ਪਹਿਲੇ ਨੰਬਰ ਤੇ ਝੋਟੀਏ ਕਿਵੇਂ ਜੇ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ,
ਹਾਂ, ਚੌਥੇ ਕੁ ਦਿਨ ਦੀ ਝੋਟੀ ਸੂਈ ਅਜੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਕਰਮਾਂ ਵਾਲੀ ਨੂੰ ਥਣ ਲੇਵਾ ਬਹੁਤ ਜਗਾੜ ਲੱਗਾ, ਚਵਾ ਚੂ ਬਹੁਤ ਸਾਫ ਹੈ ਝੋਟੀ ਦਾ।
ਠੀਕ ਹੈ, ਕਿੰਨਾ ਚਿਰ ਕੋ ਬੋਲਾ?
ਇਹਦੀ ਵੀਰ ਜੀ ਬੋਲਾ ਹੀ 9 ਕਿਲੋ ਹੋਊ ਝੋਟੀ ਥੱਲੇ ਲੀਟਰ ਮਾਰਵਾ।
ਠੀਕ ਹੈ, ਲਓ ਜੀ, 9 ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਹੈ।
ਹਾਂ, ਇਹ 1.5-2 ਕਿਲੋ ਗਾੜ ਹੋਊਗੀ ਇਹਦੀ।
ਅੱਛਾ ਜੀ, ਠੀਕ ਹੈ, ਲਓ ਜੀ, ਗਾੜ ਦੀ ਵੀ ਚੰਗੀ ਆ।
ਹਾਂ, ਥਣ ਲੇਵੇ ਤੋਂ ਉਹਦਾ ਚਵਾ ਤੋਂ ਜਿੱਦਾਂ ਚੱਲਣ ਡਈ, ਲੱਗਦੀ ਨਹੀਂ ਵੀ ਪਹਿਲਾ ਸੂਆ ਹੋਊ।
ਅੱਛਾ ਜੀ,
ਹਾਂ, ਇਦਾਂ ਜਿੱਦਾਂ ਦੂਜੇ ਤੀਜੇ ਝੋਟੀਆਂ ਚੱਲਦੀਆਂ ਨਾ ਦੁੱਧੋਂ, ਇਦਾਂ ਝੋਟੀ ਚੱਲਣ ਡਈ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਤੁਹਾਨੂੰ ਪਤਾ ਪਹਿਲਣਾ ਜੱਗ ਦੀ ਚੋਈ ਦੀਆਂ।
ਆਹ ਇਹ ਤਾਂ ਗੱਲ ਹੈਗੀ, ਸਹੀ ਗੱਲ ਆ।
ਆਹੋ, ਤੇ ਬਾਲਟੀ ਕਰਮ ਵਾਲੀ ਡੱਕਣ ਡਈ ਹੈ, ਚੌਥੇ ਦਿਨ ਦੀ ਸੂਈ। ਆਪਣੇ ਕੋਲ ਖੁਦ ਹੀ ਸੂਈ ਆ, ਆਪਾਂ ਸੂੰਦਿਆਂ ਤੱਕ ਜਵਾਕ ਮਗਰ ਕੱਟਾ ਪਿਓਰ ਨੀਲੀ ਦਾ।
ਠੀਕ ਹੈ, ਠੀਕ ਹੈ। ਤੇ ਜਵਾਕ ਹੀ ਆ ਗਿਆ ਪਿੱਛੇ? ਲਓ ਜੀ, nili_ravi ਦਾ ਕੱਟਾ ਆ ਗਿਆ ਜੇ, ਮੇਲ ਕਾਫ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਆਪਣੇ ਕੋਲ ਖੁਦ ਸੂਈ ਆ, ਜੇਰ ਸੁੱਟਣ ਤੱਕ ਸਾਰੀ ਵੀਡੀਓ ਆਪਣੇ ਘਰੇ ਸੂਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਮੈਂ ਜਿੱਦਾਂ ਝੋਟੀ ਚੱਲਣ ਡਈ ਆ ਵੀ ਮੇਦ ਆ ਵੀ ਝੋਟੀ 10 ਤੋਂ ਬਾਹਰ ਹੀ ਜਾਊਗੀ, 11-12 ਕਿਲੋ ਪਹਿਲਾਂ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਅੱਛਾ ਜੀ, ਲਓ ਬਾਈ ਜੀ, ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਬੋਲਾ ਹੀ ਬੋਲਾ ਤਿਆਰ ਆ।
ਹੂੰ ਤੇ ਸੀਲ ਠੰਡੀ ਵੀ, ਸੀਲ ਠੰਡੀ ਵੀ ਇੰਨੀ ਆ ਵੀ ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋਲੇ।
ਅੱਛਾ ਜੀ, ਠੀਕ ਜੀ।
ਹੂੰ
ਲਓ ਜੀ, ਚੈੱਕ ਕਰ ਸਕਦੇ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਥਣ ਲੇਵਾ ਬਹੁਤ ਹੀ ਚੰਗਾ ਲੱਗਾ ਪਹਿਲਾਂ ਨੇ ਕਰਮ ਵਾਲੀ ਨੂੰ, ਐਨ ਗਿੱਟ ਗਿੱਟ ਦੇ ਹਿਸਾਬ ਨਾਲ ਥਣ ਲੱਗਾ ਵਾ।
ਹੋ ਜਾ, ਇਹ ਡਰਦੀ ਆ ਨਾ, ਫੇਸ ਕੁਆਲਿਟੀ ਚੈੱਕ ਕਰ।
ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ, ਸਿੰਗ ਸੁੰਗ ਬੜਾ ਚੰਗਾ ਆ ਗਿਆ ਵਾ। ਤੇ ਡਰਦੀ ਹੈ ਥੋੜਾ ਜਿਹਾ, ਧਿਆਨ ਨਾਲ ਕੋਈ।
ਡੱਕ ਡੱਕ ਡੱਕ।
ਲਓ ਜੀ, ਸਿੰਗ ਮੂੰਹ ਦੀ ਬਹੁਤ ਹੀ ਚੰਗੀ ਆ ਗਈ ਆ, ਨਿੱਘਾ ਜਿਹਾ ਫੇਸ ਆ, ਪੱਕੀ ਨੀਲੀ ਦੇ ਵਿੱਚ ਆ। ਤੇ ਅਡਰ ਕੁਆਲਿਟੀ ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ, ਨੋਕ ਵਾਲਾ ਥਣ ਲੱਗਾ, ਬਹੁਤ ਹੀ ਬਾਕਮਾਲ ਥਣ ਲੱਗਾ ਵਾ।
ਬਾਕੀ ਵੀ ਜੀ ਹਿਲਦੀ ਨਹੀਂ ਚੋਣ ਲੱਗਿਆ, ਜਿਹੜਾ ਮਰਜ਼ੀ ਬਹਿ ਕੇ ਚੋਲੇ, ਕਿਤੇ ਮਾਸਾ ਜਿੰਨੀ ਨਹੀਂ ਔਲ ਕਰਦੀ।
ਪੂਛ ਫੜੀ ਮੜੀ,
ਠੀਕ ਹੈ, ਠੀਕ ਹੈ ਜੀ।
ਪੂਛ ਐਨ ਉਹ ਕਰਮਾ ਜੀ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਕੱਢਿਆ ਵਾ। ਤੇ 10 ਤੋਂ 11 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ ਪਹਿਲਣੀ ਅਜੇ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਵੇਖ ਲਓ, ਤੁਹਾਡਾ ਰੋਜ਼ ਦਾ ਕੰਮ ਹੈ, ਜਿੰਨੇ ਕੁ ਦੀ ਹੈਗੀ ਆ ਉਹਨਾਂ ਕੁ ਮੁੱਲ ਪਾ ਦਈਏ ਆਪਾਂ ਇਹਦਾ।
ਵੇਖ ਲਓ ਫਿਰ, ਜੇ ਤੇ ਸਾਡੇ ਕਹਿਣ ਤੇ ਚੱਲਣਾ ਤੇ ਫਿਰ ਪਾ ਦਿੰਨੇ
ਤੇ ਵੇਖ ਲਓ, ਪਾ ਦਿਓ।
ਜਾਂ ਤੋਂ ਜਾਇਜ਼ ਜੀ, ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਇਹਦੀ 85,000 ਦੀ।
ਹੋਰ ਕਰ ਦੋ ਥੋੜਾ ਬਹੁਤਾ, ਕਰ ਦਈਏ ਥੋੜਾ ਬਹੁਤਾ।
ਹਾਂਜੀ, ਪੰਜ ਛੱਡ ਦਿਓ ਫਿਰ, 80 ਦੀ।
80 ਦੀ। ਲਓ ਬਾਈ ਜੀ, 80,000 ਦੀ ਬਿਲਕੁਲ ਤਾਜ਼ੀ ਸੂਈ ਆ।
ਛੱਡਣਾ ਕੁਝ ਹੋਰ?
ਤੇ ਚਲ ਕਰਦੇ ਫਿਰ ਅੰਦਰ, ਕਰ ਦਈਏ ਅੰਦਰ ਫਿਰ।
ਵੇਖ ਲਓ ਭਰਾ, ਛੱਡ ਦੇ ਤੂੰ ਵੀ ਲਾਲਾ ਰਹੀ ਹੋਰ ਦੱਸ ਗਿਆ। ਹੈਂ, ਹਾਂਜੀ,
ਕਿਰਾਇਆ ਛੱਡ ਦਈਏ ਫਿਰ, ਕਿਰਾਇਆ
ਕਰ ਦੋ ਜਿੰਨਾ ਕਰਨਾ ਖੁਸ਼ੀ ਨਾਲ।
ਕਿਰਾਇਆ ਤਾਂ ਹੁਣ ਕੀ ਦਾ ਕਿਹਦਾ 5000 ਰੁਪਏ ਲੱਗ ਜੇ ਤੇ 1000 ਲੱਗ ਹੈ।
ਦੋ ਛੱਡ ਦਈਏ ਫਿਰ, ਦੋ ਛੱਡ ਦਈਏ।
ਚੱਲ ਛੱਡ ਦੇ ਭਰਾ, ਹੁਣ ਹਾਂ ਨਾ ਹੀ ਏ, ਹਾਂ ਨਾ ਹੀ ਏ।
ਠੀਕ ਹੈ। ਲਓ ਬਾਈ 78,000 ਦੀ ਬਿਲਕੁਲ ਹੀ ਜਾਇਜ਼ ਰੇਟ ਆ ਵੀਰ ਜਸਕਰਨ ਦੇ, ਤੇ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ।
ਚੰਗੀ ਝੋਟੀ।
ਤੇ ਆਜੋ ਬਾਈ ਦੂਜੇ ਨੰਬਰ ਤੇ। ਆਹ ਭਾਜੀ ਕਿਵੇਂ ਆ ਝੋਟੀ?
ਇਹ ਵੀ ਜੀ ਇਹਦੇ ਮਗਰ ਕੱਟੀ ਏ ਤੇ ਥੋੜੀ ਸੂਈ ਚ ਲੱਗੀ ਆ, ਆਹ ਮਗਰ ਕੱਟੀ ਇਹਦੇ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਵੈਸੇ?
ਤੇ ਮੰਨ ਲਓ ਕੋਈ ਚੌਵਾਂ ਦੀ ਲਾ ਲੇ, ਪੰਜਾਂ ਦੀ ਲਾ ਲੇ, ਤਿੰਨਾਂ ਦੀ ਲਾ ਲੇ, ਹਨਾ।
ਠੀਕ ਹੈ। ਲਓ ਜੀ, ਪਿੱਛੇ ਫੀਮੇਲ ਕਾਫ ਜੇ ਤੇ ਚੌਵਾਂ ਤੋਂ ਪੰਜਾਂ ਦੀ ਆਪਣੀ ਸਮਝ ਨਾਲ ਨਾ।
ਹਾਂਜੀ ਹਾਂਜੀ, ਇਹ ਨਾਲ ਹੀ ਮੈਂ ਇਹਦੇ ਵੰਡ ਖਾਂਦੀ ਆ।
ਅੱਛਾ ਜੀ, ਤੇ ਕਿੰਨਾ ਚਿਰ ਕੋਲ ਇਸ ਟਾਈਮ ਦੁੱਧ?
ਹਾਂ ਵੀਰ ਜੀ, ਦੁੱਧ ਤੇ ਹੈਗਾ ਇਹਦੇ ਕੋਲ ਪਿੱਛੇ 9-10 ਕਿਲੋ, ਸਾਡੇ ਕੋਲ ਰਾਤ ਦੀ ਆਈ ਇਹ ਤਾਂ ਥੋੜਾ ਜਿਹਾ ਉੱਪਰ ਕੱਢ ਕੇ ਪੱਠੇ ਘੱਟ ਖਾਣ ਡਈ ਆ, ਹੇਰਵਾ ਕਰਕੇ ਹੁਣ ਹੋਊਗਾ 7-8 ਕਿਲੋ ਦੁੱਧ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, 7-8 ਲੀਟਰ ਤੇ ਗਾਂ ਬਣੀ ਬੁਣੀ ਨੂੰ ਕੁਝ।
ਹਾਂਜੀ, ਬਣੀ ਦੱਸਦੇ ਜੇ ਮਹੀਨਾ ਕੁ ਡੇਢ ਮਹੀਨਾ, ਪਰ ਆਪਾਂ ਚੈੱਕ ਨਹੀਂ ਕਰਾਈ, ਆਪਾਂ ਖਾਲੀ ਕਰਕੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਉਹ ਦੱਸਦੇ ਜਾਂਦੇ ਮਹੀਨਾ ਡੇਢ ਮਹੀਨਾ ਹੋ ਗਿਆ ਬਣੀ ਨੂੰ।
ਅੱਛਾ ਜੀ।
ਹਾਂ, ਬਾਕੀ ਇਹ ਚੀਜ਼ ਦੀ ਆਪਣੀ ਗਰੰਟੀ ਨਹੀਂ ਕੋਈ।
ਲਓ ਜੀ, ਮਹੀਨੇ ਦੇ ਡੇਢ ਮਹੀਨੇ ਦੇ ਆਸ-ਪਾਸ ਜਿਹੜਾ ਬਣੀ ਨੂੰ ਵੀ ਗਾਂ ਟਾਈਮ ਹੋਇਆ ਵਾ, ਤੇ ਬਾਕੀ ਅੱਗੇ ਕਿਸੇ ਵੀਰ ਦੀ ਕਿਸਮਤ ਨਿਕਲ ਆਵੇ ਤੇ ਚਲੋ ਰੁਪਈਆਂ ਦੀ ਆ, ਤੇ ਘਾਟਾ ਹੁਣ ਵੀ ਨਹੀਂ ਕੋਈ।
ਹਾਂ, ਬਾਕੀ ਕੱਦ ਵਜਨ ਬਹੁਤ ਵੱਡਾ
ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ, ਜੈਡ ਬਲੈਕ ਤੇ ਤਗੜੇ ਕੱਦ ਕਾਠ ਵਾਲੀ ਆ।
ਅਰੇ ਥੋੜੀ ਨਾ ਆਉਣ ਦਾ ਕਿ ਲੱਪਾ ਜਿਹਾ ਲੱਗ ਗਈ ਨਹੀਂ ਤਾਂ ਮੈਂ ਬਹੁਤ ਤਕੜੀ ਚੌੜੀ ਚਾੜੀ ਬੜੀ।
ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਫਿਰ?
ਇਹਦੀ 15-16 ਕਿਲੋ ਦਾ ਰਿਕਾਰਡ ਜਿਹਦਾ।
ਲਓ ਜੀ, ਸੱਜਰ ਦਾ ਰਿਕਾਰਡ ਚੰਗਾ ਦੱਸਦਾ ਬਾਈ, 15 ਤੋਂ 16 ਲੀਟਰ ਦੁੱਧ ਭਰਿਆ ਵਾ ਸੱਜਰ ਨੇ। ਤੇ ਹੁਣ ਸੂਈ ਨੂੰ ਕੋਈ 4 ਲਾਲੇ 5 ਲਾਲੇ, ਇਸ ਟਾਈਮ ਜਿਹੜਾ 7 ਤੋਂ 8 ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਵੀ ਜੀ ਦੇ ਦੇਣੀ ਆਪਾਂ ਭਾ ਨਹੀਂ
ਅੱਛਾ ਜੀ, ਕਿੰਨੇ ਕੁ ਦੀ
70 ਦੀ ਦੇ ਦਈਏ।
ਕਰ ਦਈਏ ਜਾਇਜ਼?
ਹਾਂਜੀ, ਕਿੰਨਾ ਕਰ ਦਈਏ ਜਾਇਜ਼ ਦੱਸੋ?
ਹੋਰ ਜਾਣ ਦਈਏ ਜਾਇਜ਼। ਇਹ ਹਾਂ ਨਾ ਹੀ ਦੱਸ ਦਿਓ ਜਿੱਥੇ ਕਿ ਆਪਾਂ ਛੋਟ ਹੀ ਕਰਨੀ ਸਿਰਫ।
ਹਾਂ ਨਾ ਹੀ ਮੈਂ 63,000 ਦੀ।
ਠੀਕ ਹੈ। ਲਓ ਜੀ, 63,000 ਦੀ। ਕੱਦ ਕਾਠ ਵੀ ਬਹੁਤ ਹੀ ਤਗੜਾ ਵਾ, ਤੇ ਪਿੱਛੇ ਵੀ
ਬਹੁਤ ਤਕੜੀ ਮੈਂ ਐਡੀ, ਮੈਂ ਉਦਾਂ ਹੀ ਉਹ 5-7 ਹਜ਼ਾਰ ਦੀ ਮਗਰ ਦੱਸਦੀ ਤੇ ਕੱਟੀ ਜੇ।
ਕੱਟੀ ਵੀ ਹੈਗੀ ਬਿਲਕੁਲ ਪਲੀ ਪਲਾਈ।
ਹਾਂਜੀ
ਤੁਹਾਨੂੰ 63,000 ਦੇ ਵਿੱਚ ਦੋ ਮਿਲ ਜਾਣੇ ਆ, ਤੇ ਜੇ ਕਰਮ ਵਾਲੀ ਨਿਕਲ ਆਵੇ ਗੱਭਣ, ਹਿਸਾਬ ਨਾਲ ਤਿੰਨ ਹੀ ਹੋਏ ਨੇ ਆ।
ਹਾਂ, ਫਿਰ ਤਾਂ 1.25 ਲੱਖ ਦੀ ਮੈਂ ਆ।
ਬਿਲਕੁਲ ਸਹੀ ਗੱਲ ਹੈ ਜੀ। ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਚਲੋ ਦੁੱਧ ਵੀ ਚੰਗਾ ਤੇ ਗਾਂ ਬਣ ਗਈ ਤੇ ਕਰਮ ਵਾਲੀ ਫਿਰ ਚੰਗੇ ਰੁਪਈਆਂ ਦੀ ਆ। ਤੇ ਤੀਜੇ ਨੰਬਰ ਤੇ ਫਿਰ nili_ravi ਆ ਗਈ। ਦੱਸਿਓ ਭਾਜੀ ਇਹ ਕਿਵੇਂ ਆ?
ਇਹ ਵੀ ਜੀ ਗੱਭਣ ਜੇ, ਇਹਦੇ ਕਹਿੰਦੇ ਸੰਗਰਾਂਦ ਵਾਲੇ ਦਿਨ ਦਿਨ ਪੂਰੇ ਹੋਣੇ ਆ, ਕੋਈ 8 ਤੋਂ 10 ਦਿਨ ਖੜਦੀ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਮੈਂ ਚੰਗੇ ਵੱਡੇ ਰਿਕਾਰਡ ਵਾਲੀ ਆ, 15-16 ਕਿਲੋ ਮੈਂ ਦੁੱਧ ਦੇ ਕੱਢਦੀ ਰਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਵੇਖੋ ਮੈਂ ਦੀ।
ਲਓ ਜੀ, ਕੱਦ ਕਾਠ ਵੀ ਚੰਗਾ ਤੇ ਨਿਸ਼ਾਨੀਆਂ ਵੀ ਕਵਰ ਕਰਦੀ ਆ, ਤੇ ਚੱਡੇ ਤੱਕ ਹੀ ਜਿਹੜੇ ਨਿਸ਼ਾਨ ਇਹਦੇ ਆ ਗਏ ਆ।
ਅਰੇ ਬਣੂ ਮੈਂ ਚੰਗੀ। ਹਾਂਜੀ,
ਤੇ ਬਾਕੀ ਖੋਲ ਕੇ ਵਿਖਾਉਂਦੇ ਆਪਾਂ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਇਸ ਕੁਆਲਿਟੀ ਮੈਂ ਨਹੀਂ ਚੈੱਕ ਕਰੋ।
ਇਹ ਕਿੰਨਵਾਂ ਸੂਆ ਸੂਗੀ ਭਾਜੀ?
ਇਹ ਵੀ ਜੀ ਤੀਜਾ ਸੂਆ ਸੂਣੀ ਜੀ ਮੈਂ ਰਕਾ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਣਾ ਜੇ, ਤੇ ਡੱਬ ਡੁੱਬ ਜਿਹੜੇ ਹਵਾਨੇ ਦੇ ਬੜੇ ਆ, ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਚੰਗਾ ਬਣਾ ਜੂਗੀ। ਕਰੋ ਜੀ ਚੈੱਕ, ਐ ਚੰਗਾ ਤਗੜਾ ਕੱਦ ਕਾਠ ਆ। ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਵੀ ਜੀ 15-16 ਕਿਲੋ ਕਹਿੰਦੇ ਘਰ ਰਵੇ, ਅਸੀਂ ਚੋਂਦੇ ਰਹੇ ਇੰਨਾ ਮੈਂ ਥੱਲੇ।
ਅੱਛਾ, ਲਓ ਜੀ, 15-16 ਲੀਟਰ ਬਾਈ ਹੁਣੀ ਚੋਂ ਦੁੱਧ ਚੋਂਦੇ ਰਹੇ ਆ।
ਬਾਕੀ ਕੋਈ
ਤੇ ਬਾਕੀ ਢਿੱਲਾਂ ਢੁੱਲਾਂ ਵੀ ਚੈੱਕ ਕਰ ਸਕਦੇ ਜੇ, ਐਨ ਐਚਐਫ ਗਾਵਾਂ ਵਾਂਗੂ ਬਣ ਜਾਣੀ।
ਅਜੇ ਤਾਂ ਵੀਰ ਜੀ ਮੈਂ 10 ਦਿਨਾਂ ਚ ਬਣਨਾ ਆ, ਤੇ ਇਹ ਤਾਂ ਗਾਈ ਬਲੈਤਨ ਬਣਨੇ ਮੈਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀ ਜੀ ਜੇ ਤੇ ਮੈਂ ਤਿਆਰ ਹੋ ਗਏ, ਚਲੋ 5-7 ਦਿਨ ਸਾਂਭ ਕੇ ਕੋਈ ਵੇਚੇ ਮੈਂ, ਫਿਰ ਤੇ ਮੈਂ ਲੱਖੋਂ ਬਾਹਰ ਵਿਕਦੀ ਆ।
ਹਾਂਜੀ। ਅੱਛਾ ਜੀ, ਹਾਂਜੀ।
ਤੇ ਹੁਣ ਚਲੋ ਆਪਾਂ ਕਿਸੇ ਨੇ ਸਾਂਭਣੀ ਆ, ਜਾਇਜ਼ ਹੀ ਦੇ ਦਿੰਦੇ ਆ।
ਆ ਚਲ ਸਾਂਭ ਛੱਡ ਦਈਏ।
ਹਾਂਜੀ, ਹੁਣ ਵੀਰ ਜੀ 95,000 ਦੀ ਮੈਂ ਦੇ ਦਾਂ।
ਕਿੰਨਾ ਹੁਣ ਇਸ ਟਾਈਮ ਮੌਕੇ ਤੇ?
ਤੇ ਜੈਸ ਨੂੰ ਕਿ ਜਾਂ ਕਰਦੀ ਹੋਰ?
ਕਰ ਦੋ ਮਾਨ ਤਾਨ, ਹੋਰ ਦੱਸੋ।
ਦੱਸ ਦੋ ਫਿਰ ਇਹ ਵੀ ਹਾਂ ਨਾ ਹੀ।
ਇਹ ਵੀ 2000 ਹੋਰ ਛੱਡ ਦਾਂਗੇ, 93 ਦੇ ਦਈਏ।
93 ਦੀ ਹੋਰ ਜਾਂਦੀ ਹੈ
92 ਦੀ ਕਰਦੇ।
ਹਾਂਜੀ, 92 ਦੀ ਆਂਦੀ ਹੈ, 90 ਦੀ ਹਾਂ ਨਾ ਹੀ ਬਿਲਕੁਲ।
92 ਦੀ। ਲਓ ਜੀ 90,000 ਦੀ ਜੇ।
ਯੈਸ ਨਾ।
ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਬਿਲਕੁਲ ਜਿਹੜਾ ਇਹਦਾ ਵੀ ਝੋਟੀ ਦੇ ਹਿਸਾਬ ਨਾਲ ਜਿਹੜਾ ਬਿਲਕੁਲ ਜਿਹੜਾ ਰੇਟ ਜਾਇਜ਼ ਕਰਤਾ ਵਾ, ਤੇ ਸਾਹ ਵੀ ਬਾਈ ਨੇ ਖੁੱਲੀ ਛੱਡ ਦਿੱਤੀ ਆ।
ਹਾਂ ਬਿਲਕੁਲ, ਹਾਂਜੀ
ਕੋਈ ਵੇਚਣ ਵਾਲਾ ਵੀ ਲੈ ਜੇ, ਕੋਈ ਘਰ ਰੱਖਣ ਵਾਲਾ ਵੀ ਲੈ ਜੇ, ਰੁਪਈਏ ਚਾਰ ਛੱਡੂਗੀ ਕਰਮ ਵਾਲੀ। ਤੇ ਆਹ ਚੌਥੇ ਨੰਬਰ ਤੇ ਕਿਵੇਂ ਝੋਟੀ ਭਾਜੀ?
ਵੀਰ ਜੀ, ਇਹ ਝੋਟੀ ਪਹਿਲਾ ਸੂਆ ਸੂਈ ਜੇ ਵੀ।
ਅੱਛਾ ਜੀ,
ਹਾਂ, ਪਹਿਲਾ ਸੂਆ ਸੂਈ ਆ ਤੇ ਇਹਦਾ ਝੋਟੀ ਦਾ ਵੀਰ ਜੀ ਬੱਚਾ ਨਹੀਂ ਜੇ।
ਅੱਛਾ ਜੀ,
ਹਾਂ, ਉਹ ਵੀ ਵੀਰ ਉਧਰੋਂ ਲਿਆ, ਹਰਿਆਣੇ ਦੀ ਝੋਟੀ ਆ ਇਹ।
ਠੀਕ ਹੈ ਜੀ,
ਤੇ ਹੁਣ ਝੋਟੀ ਥੱਲੇ ਦੁੱਧ ਹੋਊਗਾ 8 ਕਿਲੋ ਹੋਊਗਾ, ਆਪਾਂ 7 ਕਿਲੋ ਦੱਸ ਕੇ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਵੀਰ ਜੀ ਸੀਲ ਇੰਨੀ, ਭਾਵੇਂ ਦਿਹਾੜੀ ਦਾ 10 ਵਾਰੀ ਥੱਲੇ ਬਹਿਰੋ ਤੇ ਚੋਲੋ ਉਹਨੂੰ।
ਅੱਛਾ ਅੱਛਾ, ਲਓ ਜੀ ਪਿਓਰ ਮੋਹਰਾ ਨਸਲ ਦੀ ਹੈ।
ਹਾਂ, ਮਾਸਾ ਕੁ ਮੁੱਠ ਕੇ ਚੋਕਰ ਪਾ ਕੇ ਅਗਲੇ ਬੰਨੇ ਤੇ ਚੋਲੋ।
ਠੀਕ ਹੈ, ਠੀਕ ਹੈ, ਪਹਾੜੇ ਤੇ ਹੀ।
ਹਾਂ, ਪਹਾੜੇ ਤੇ ਹੀ
ਲਓ ਜੀ ਹਿਸਾਬ ਨਾਲ ਫਰਿੱਜ ਹੀ ਆ, ਜਦੋਂ ਜੀ ਕੀਤਾ ਉਦੋਂ ਚੋਲੀ।
ਫਰਿੱਜ ਆਂਦੀ ਵੀਰ ਜੀ, ਜਦੋਂ ਮਰਜ਼ੀ ਚੋਲੋ ਉਹਨੂੰ ਤੇ ਜਦੋਂ ਮਰਜ਼ੀ ਚੋਲੋ।
ਠੀਕ ਹੈ, ਠੀਕ ਹੈ ਜੀ।
ਇੱਥੇ ਥੱਲੇ ਬਹਿ ਗਏ, ਇੱਦਾਂ ਹੀ ਥੱਲੇ ਬਹਿ ਕੇ ਚੋਲੋ ਉਹਨੂੰ।
ਤੇ ਇਹ ਕਿੰਨਾ ਟਾਈਮ ਹੋ ਗਿਆ ਵੈਸੇ ਸੂਈ ਨੂੰ?
ਇਹ ਵੀਰ ਜੀ ਕੋਈ 3 ਕੁ ਮਹੀਨੇ ਦੱਸਦੇ ਘਰ ਵਾਲੇ ਵੀ, 3 3.25 ਮਹੀਨੇ ਸੂਈ ਨੂੰ ਹੋ ਗਏ ਆ।
ਅੱਛਾ ਅੱਛਾ, ਠੀਕ ਹੈ ਜੀ।
ਤੇ ਮਾਲ ਦਾ ਖੁੱਲਾ ਰਹਿੰਦਾ, ਬਾਕੀਆਂ ਤੇ ਪਤਾ ਨਹੀਂ ਵੀ ਹੋ ਸਕਦਾ ਕਿਤੇ ਬਣ ਗਈ ਹੋਵੇ, ਤੇ ਜਿੱਦਾਂ ਵੀ ਮਾਲੀ ਬਾਈ ਤੁਰਿਆ ਫਿਰਦਾ ਉਦਾਂ ਹੀ ਖੁੱਲਾ ਉਹਨਾਂ ਦਾ।
ਅੱਛਾ ਅੱਛਾ,
ਤੇ ਬਾਕੀ ਆਪਾਂ ਤੇ ਚਲੋ ਇਦਾਂ ਹੀ ਲਈ ਆ ਤੇ ਇਦਾਂ ਹੀ ਦੇਣੀ ਆ, ਹਨਾ।
ਠੀਕ ਹੈ, ਠੀਕ ਹੈ।
ਹਾਂ, ਦੁੱਧ ਜੇ ਕੋਈ ਵੀਰ ਕੋਈ ਸਾਂਭੂਗਾ ਨਾ, ਉਹ ਵੀ ਵੀਰ ਝੋਨੇ ਜਾਣਾ ਜੇ ਲੱਗੇ ਰੁੱਝੇ ਇਹਦੀ ਅੱਜ ਕੋਈ ਆਣ ਕੇ ਵੇਖੋ ਪੱਠੇ ਪੁੱਠੇ ਖਾਦੇ ਕਿੱਦਾਂ ਰੱਜੀ ਝੋਟੀ ਹੋਣਾ, ਤੇ ਹੁਣ ਸਾਂਭੂਗਾ ਲੀਟਰ ਖੰਡ ਦੁੱਧ ਹੋਰ ਵੱਧ ਜਾਊਗੀ, ਨਹੀਂ ਤੇ ਇਹਨਾਂ ਨੂੰ 7-8 ਕਿਲੋ ਦੁੱਧ ਦੇਈ ਜਾਣਾ ਨੇ ਬੜੇ ਅਰਮਾਨ ਨਾਲ।
ਲਓ ਜੀ ਬਾਈ ਨੇ ਖਾਲੀ ਕਰਕੇ ਲਈ ਤੇ ਖਾਲੀ ਕਰਕੇ ਦੇ ਦੇਣੀ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਵੀਰ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਚੋਣ ਬੜੀ ਮੈਂ ਠੰਡੀ ਆ।
ਅੱਛਾ ਜੀ, ਲਓ ਜੀ ਸੀਲ ਤੇ ਲੱਗ ਗਿਆ।
ਹਾਂ, ਤੇ ਭਾਵੇਂ ਆਣ ਕੇ ਕੋਈ ਚਾਰ ਡੰਗ ਚੋਲੇ ਇੱਥੇ, ਹਿੱਲੂ ਨਾ ਝੋਟੀ।
ਅੱਛਾ ਜੀ, ਲਓ ਜੀ ਪਿਓਰ ਮੋਹਰਾ ਨਸਲ ਦੀ ਆ ਗਈ ਜੇ, ਜੈਡ ਬਲੈਕ ਆ ਤੇ ਕੱਦ ਕਾਠ ਵੀ ਜਿਹੜਾ ਤਕੜਾ ਵਾ, ਤੇ ਪਹਿਲਾ ਹੀ ਸੂਆ ਜੇ ਸੂਈ ਹੈ ਕਰਮ ਵਾਲੀ। ਤੇ ਖੋਲ ਦੇ ਬਾਈ ਜੀ ਇਹਨੂੰ ਵੀ ਫਿਰ। ਤੇ ਸੂਈ ਨੂੰ ਕੋਈ 2.5 ਤੋਂ 3 ਮਹੀਨੇ ਹੋ ਗਏ ਆ, ਤੇ ਇਸ ਦਾ ਜਿਹੜਾ 7 ਲੀਟਰ ਬਿਲਕੁਲ ਗਰੰਟੀ ਵਾਲਾ ਦੁੱਧ ਬਾਈ ਕਹਿੰਦਾ ਕਿ ਤਿਆਰ ਇਹਦੇ ਕੋਲ।
ਹੋਊਗਾ ਭਾਵੇਂ 8 ਹੀ, ਪਰ ਦੱਸਾਂਗੇ 7 ਹੀ।
ਅੱਛਾ ਜੀ, ਲਓ ਜੀ ਹੋਊਗਾ ਬਾਈ ਕਹਿੰਦਾ ਕਿ 8 ਪਰ 7 ਦੀ ਗਰੰਟੀ ਆ ਪੂਰੀ। ਪਿਓਰ ਜੈਡ ਬਲੈਕ ਆ ਗਈ ਜੇ, ਪੂਛ ਤੱਕ ਹੀ ਜਿਹੜੇ ਵਾਲ ਇਹਦੇ ਕਾਲੇ ਆ, ਤੇ ਥਣ ਥੁਣ ਵੀ ਬੜਾ ਚੰਗਾ ਲੱਗਾ, ਗੈਪ ਤੇ ਲੱਗਾ ਥਣ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਬੱਚਾ ਨਾਲ ਹੁੰਦਾ, ਝੋਟੀ ਚਲੋ ਤਾਜ਼ੀ ਹੁੰਦੀ ਫਿਰ ਤੇ ਇਹ ਵੀ ਲੱਖੋਂ ਬਾਹਰ ਹੀ ਝੋਟੀ।
ਹਾਂਜੀ
ਹੁਣ ਆਪਾਂ ਜਾਇਜ਼ ਹੀ ਕਰਨੀ, ਜਾਇਜ਼ ਦੇ ਦੇਣੀ।
ਠੀਕ ਹੈ, ਹੁਣ ਕਿੰਨਾ ਕੁ ਦਾ
ਇਹਦਾ ਮੁੱਲ ਵੀਰ ਜੀ 70,000 ਰੁਪਈਆ ਜੀ।
ਹੋਰ ਕਰ ਦਈਏ, ਹੋਰ ਜਾਂਦੀ ਹੈ ਜਾਏ 65 ਦੀ,
ਹਾਂਜੀ, 5 ਹੀ ਛੱਡ ਦਈਏ, 65 ਦੀ ਦੇ ਦੇਣੀ।
ਹੋਰ ਛੱਡ ਦੋ ਹਜ਼ਾਰ ਖੰਡ, ਹਜ਼ਾਰ ਖੰਡ ਛੱਡ ਦਈਏ 63 ਦੀ।
ਹਾਂਜੀ, ਚਲੋ ਤੁਹਾਨੂੰ ਨਾਰਾਜ਼ ਕਰਨਾ, ਦੋ ਹੀ ਛੱਡ ਦਿਓ ਫਿਰ, 63 ਦੀ ਦੇ ਦਾਂਗੇ ਝੋਟੀ।
ਠੀਕ ਹੈ, ਲਓ ਬਾਈ ਜੀ 63,000 ਦੀ ਤੇ ਝੋਟੀ ਕਾਹਦੀ ਆ, ਕੋਠੇ ਜਿੱਡੀ ਝੋਟੀ ਆ।
ਹਾਂ, ਬਾਕੀ ਵੀਰ ਜੀ ਇਹ ਚੀਜ਼ ਦੀ ਫੁੱਲ ਗਰੰਟੀ ਵੀ ਝੋਟੀ ਹਿੱਲੂ ਨਾ, ਜਿਹਦਾ ਕੋਈ ਮਰਜ਼ੀ ਬਹਿ ਕੇ ਚੋਲੇ ਭਾਵੇਂ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਚੋਣ ਵੀ ਪੋਲੀ ਐ, ਥਾਂ ਥੂਣ ਬੜਾ ਵਧੀਆ ਪਿਆ, ਚੰਗੇ ਵੱਡੇ ਕੱਦ ਕਾਠ ਵਾਲੀ ਆ।
ਲਓ ਜੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ। ਤੇ ਬਾਕੀ ਜੇ ਕੋਈ ਵੀਰ ਭਰਾ ਕੋ ਅੱਗੋਂ ਨਿਕਲ ਆਈ ਤੇ ਇਹ ਵੀ ਰੁਪਈਆਂ ਦੀ ਆ। ਤੇ ਫੇਰ ਅੱਡ ਤੇ ਆ ਜਾਓ ਇੱਕ nili_ravi।
ਹਾਂਜੀ
ਇਹ ਕਿਵੇਂ ਆ ਭਾਜੀ?
ਵੀਰ ਜੀ, ਇਹ ਵੀ ਦੂਸਰਾ ਮਾਰਾ ਏਡੀ ਕੱਟੀ ਇਹਦੀ ਆ ਉੱਪਰਲੀ।
ਅੱਛਾ ਜੀ, ਲਓ ਜੀ ਇਹਦਾ ਵੀ ਜਿਹੜਾ ਬੱਚਾ ਜਿਹੜਾ ਉੱਚਾ ਵਾ, ਇਹ ਵੀ nili_ravi ਦੇ ਵਿੱਚ ਆ ਗਈ ਆ।
ਹਾਂ, ਤੇ ਬਾਕੀ ਵੀ ਇਹ ਵੀਰ ਜੀ ਇਹ ਵੀ ਦੱਸਦੇ ਜੇ ਨਾਲ ਕੋਈ 1.5 ਕੁ 2 ਮਹੀਨਿਆਂ ਦੀ ਗੱਭਣ ਆ, ਪਰ ਆਪਾਂ ਚੈੱਕ ਨਹੀਂ ਕਰਾਈ ਮੱਝ।
ਅੱਛਾ ਜੀ, ਠੀਕ ਹੈ।
ਹਾਂ, ਹੋ ਸਕਦਾ ਵੀ 100 ਚੋਂ ਕੋਈ 70-80% ਹੋਵੇ, 100 ਵੀ ਹੋ ਸਕਦੀ ਆ, ਪਰ ਚੈੱਕ ਨਹੀਂ ਆਪਾਂ ਕਰਾਈ।
ਅੱਛਾ ਠੀਕ ਆ, ਆਹੀ ਚਲੋ 1.5 ਮਹੀਨੇ ਦੇ।
ਹੁਣ ਤੁਸੀਂ ਆ ਗਏ, ਉਦਾਂ ਮੇਰਾ ਇਰਾਦਾ ਚੈੱਕ ਕਰਾਉਣ ਦਾ, ਪਰ ਆਪਾਂ ਕਰਾਈ ਨਹੀਂ ਆ।
ਅੱਛਾ ਜੀ,
ਹਾਂ, ਤਾਂ ਬਾਕੀ ਵੀਰ ਜੀ ਦੁੱਧ ਸੱਜਣਾ ਥੱਲੇ ਵਾਂਗੂ ਥੱਲੇ ਦੇ।
ਕਿੰਨਾ ਇਸ ਟਾਈਮ?
ਇਸ ਟਾਈਮ 10 ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ।
ਹਾਂਜੀ।
ਲਓ ਜੀ, ਫਿਰ ਸੱਜਰ ਦਾ ਚੰਗਾ ਨਾ।
ਸੱਜਰ ਦਾ ਤਾਂ 15-16 ਕਿਲੋ ਦਾ ਰਿਕਾਰਡ ਆ।
ਠੀਕ ਹੈ, ਠੀਕ ਹੈ। ਲਓ ਜੀ, ਰਿਕਾਰਡ ਦੀ ਇਹ ਵੀ ਚੰਗੀ ਆ ਗਈ ਤੇ 15 16 ਲੀਟਰ ਵਾਲੀ ਆ।
ਹਾਂ, ਚੋਣ ਵੀ ਪੋਲੀ ਹੈ ਬਿਲਕੁਲ। ਕੱਦ ਕਾਠ ਵੀ ਚੰਗਾ ਵੱਡਾ ਆ। ਹਾਂਜੀ। ਇਹ ਕੱਟੀ ਦੇ ਮਿਲਦੀ ਦੋਵੇਂ ਟਾਈਮ।
ਤੇ ਹੁਣ ਸੂਈ ਨੂੰ ਇਹਨੂੰ ਵੀ। ਅੱਛਾ ਜੀ, ਠੀਕ ਹੈ, ਠੀਕ।
ਹਾਂ, ਕੱਟੀ ਦਾ ਬੜਾ ਕਰਦੀ ਆ।
ਅੱਛਾ ਜੀ, ਖੋਲ ਦਿਓ ਬਾਈ ਫਿਰ ਇਹਨੂੰ ਵੀ ਖੋਲ ਕੇ ਵਿਖਾ ਦਈਏ।
ਇਹ ਉਧਰ ਭੱਜ ਜਾਂਦੀ, ਇਧਰੋਂ ਲਈ ਇਹਨਾਂ ਗਵਾਂਢੀਆਂ।
ਉਧਰੋਂ ਲਿਆਂਦੀ ਨਾ ਸਾਮਾਰ ਗੱਡੀ ਫਿਰ ਭੱਜਦੀ ਉਧਰ ਨੂੰ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਅਜੇ ਆਣ ਕੇ ਨਾ ਭੋਈ ਜਾਣ ਡਈ ਹੈ।
ਲਓ ਬਾਈ, ਇਹਦੀ ਪੂਛ ਪਾਛ ਫੜਿਓ ਫਿਰ, ਚੱਡਾ ਚੁੱਡਾ ਦਾ ਕਰਾਂ ਕਰਿਓ ਸੈਣ ਸੋਟੀ ਨਾਲ ਮਾੜਾ ਜਿਹਾ ਇਹਨੂੰ ਦੇ। ਲਓ ਜੀ, ਸੱਜਰਾਂ ਜਿੰਨਾ ਹੀ ਚੱਡਾ ਚੱਕੀ ਫਿਰਦੀ ਆ ਤੇ ਸੂਈ ਨੂੰ ਇਹਨੂੰ ਵੀ ਕੋਈ 2 ਤੋਂ 2.5 ਮਹੀਨੇ ਹੋ ਗਏ ਆ ਤੇ ਇਹਦੇ ਪਿੱਛੇ ਵੀ ਫੀਮੇਲ ਕਾਫ ਆ।
ਉਦਾਂ ਬਾਕੀ ਹੈ ਠੰਡੀ ਆ, ਉਦਾਂ ਨਹੀਂ ਕੋਈ ਆਂਦੀ ਗੱਲ ਕੋ ਜਿੱਦਾਂ ਮਰਜ਼ੀ ਆ ਬੱਚੇ ਦੇ ਮਿਲਦੀ, ਚੋਣ ਚਾਣ ਬਹੁਤ ਪੋਲੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਲਓ ਜੀ, ਥਣ ਥੁਣ ਵੀ ਬੜਾ ਚੰਗਾ ਲੱਗਾ ਇਹਦੇ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ,
ਇਹਦਾ ਮੁੱਲ ਭਾਜੀ ਫਿਰ ਕੀ ਕਰਨਾ ਵਾ?
ਇਹਦਾ ਮੁੱਲ ਫੋਨ ਤੇ ਨਾ ਕਰ ਲਈਏ।
ਵੇਖ ਲਓ।
ਹਾਂਜੀ,
ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਦੇ ਦਾਂਗੇ ਭਾਅ ਨਾ ਹੀ, ਪਰ ਮੈਂ ਬਹੁਤ ਤਕੜੀ ਆ, ਕੱਦ ਕਾਠ ਵੇਖੋ ਵੱਡੇ, ਦੁੱਧ ਮੈਂ ਬਾਲਟੀ ਭਰ ਕੇ ਥੱਲੇ ਉੱਠੋਗੇ ਦੋਵੇਂ ਟਾਈਮ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ। ਕੱਟੀ ਇਹਦੀ ਵਿਖਾ ਦਿਓ ਇੱਕ ਵਾਰੀ। ਕੱਟੀ ਵਿਖਾਤੀ ਜੀ, ਕੱਟੀ ਵੀ ਆ ਇਹਦੀ, ਕੱਟੀ ਵੀ ਪਲੀ ਪਲਾਈ ਜੇ।
ਦਿਖਾ ਦੇਣਾ। ਲਓ ਬਾਈ ਜੀ, ਆਹ ਵਾਲਾ ਫੀਮੇਲ ਇਹਦੀ ਕਾਫ ਜਿਹਦੇ ਪਿੱਛੇ ਇਹ ਵੀ ਪਲਿਆ ਪਲਿਆ ਇਹ ਤੁਹਾਨੂੰ ਮਿਲ ਜਾਣਾ ਵਾ। ਤੇ ਇਹ ਵੀ ਬਿਲਕੁਲ ਬਾਈ ਕਹਿੰਦਾ ਕਿ ਰੇਟ ਆਪਾਂ ਜਾਇਜ਼ ਦੇ ਦੇਣੀ ਆ ਤੇ ਚਲੋ 100 ਪੜਦੇ ਹੁੰਦੇ ਆਂਢ ਗੁਆਂਢ ਦੇ ਕੋਲੋਂ ਪਸ਼ੂ ਲਿਆ ਵਾ ਬਾਈ ਉਹਨਾਂ ਨੇ। ਤੇ ਬਾਈ ਵੈੜ ਵੀ ਪਾਉਣੀ ਆ?
ਵੈੜ ਵੀ ਪਾ ਦਈਏ। ਆ ਸਾਡੇ ਅਸੀਂ ਝੋਨੇ ਝੋਨੇ ਰੁੱਝੇ ਹਾਂ ਤੇ ਐਵੇਂ ਖੁੱਡੇ ਪੱਠੇ ਨਹੀਂ ਪਾਏ ਗਏ ਜੇ ਮਾਲ ਨੂੰ, ਥੋੜੇ ਭੁੱਖੇ।
ਇਹ ਕਿਵੇਂ ਜੇ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀ ਜੀ ਇਹਨੂੰ ਆ ਵੱਛੀ ਆ ਮਗਰ ਦੇ।
ਅੱਛਾ ਜੀ।
ਹਾਂ, ਸੂਈ ਨੂੰ ਇਹਨੂੰ ਵੀ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਹਾਂ, ਵੱਛੀ ਨੂੰ ਦਾ ਬਾਲਟੀ ਦੁੱਧ ਅਸੀਂ ਤੇ ਮੈਂ 3 ਕਿਲੋ 4 ਕਿਲੋ ਪਾ ਦਈਏ, ਉਸ ਵੇਲੇ ਪੀ ਲੈਂਦੀ ਆ।
ਠੀਕ ਹੈ।
ਤੇ ਵੀਰ ਜੀ ਇਹ ਥੱਲੇ 20 ਕਿਲੋ ਦੁੱਧ ਤਿਆਰ ਜੇ ਇਸ ਟਾਈਮ।
ਲਓ ਜੀ, 20 ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂਜੀ, ਤਿਆਰ ਆ, ਇਦਾਂ ਹੀ ਇਹਨੂੰ ਚੋਲੀ ਦਾ ਆ।
ਅੱਛਾ ਜੀ।
ਹਾਂ, ਇਦਾਂ ਹੀ ਚੋਲੀ ਦਾ, ਭਾਵੇਂ ਵੱਛੀ ਨੂੰ ਬਾਲਟੀ ਚਾ ਲਓ, ਭਾਵੇਂ ਥੱਲੇ ਛੱਡ ਲਓ।
ਅੱਛਾ ਜੀ,
ਹਾਂ, ਇਹ ਵੀ ਸਾਡੇ ਕੋਲ ਕੋਈ ਸੂਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਜੇਰ ਤੱਕ ਸੂੰਦੀ ਤੱਕ ਸਾਰੀਆਂ ਵੀਡੀਓ ਸਾਡੇ ਕੋਲ ਸਾਡੇ ਘਰ ਦੀਆਂ ਹੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਆਪਾਂ ਚੈੱਕ ਕਰਾਵਾਂਗੇ, ਇਦਾਂ ਹੀ ਬਹਿ ਕੇ ਇਹਨੂੰ ਚੋਲੀ ਦਾ।
ਲਓ ਜੀ, ਦੁੱਧ ਵਾਲੀ ਆ ਵੈੜ ਤੇ ਬਾਕੀ ਸਾਂਭ ਬੰਦ ਉੱਪਰ, ਬਾਕੀ ਚਵਾਈ ਚੁਈ ਵੀ ਚੈੱਕ ਕਰ ਸਕਦੇ ਜੀ।
ਆ ਵੇਖੋ ਵੀਰ ਜੀ, ਦੁੱਧ ਦੀ ਕੁਆਲਿਟੀ ਵੇਖ ਲਓ ਕਿੱਡਾ ਚਿੱਟਾ ਵੇਖੋ। ਆ
ਠੀਕ ਹੈ, ਠੀਕ ਹੈ ਜੀ। ਲਓ ਜੀ, ਚਵਾਈ ਦੀ ਪਾਸ ਹੈ, ਬਿਲਕੁਲ ਗੋਲ ਧਾਰ ਆ।
ਵੇਖੋ, ਆ ਵੇਖੋ।
ਠੀਕ ਹੈ ਜੀ। ਤੇ ਬਾਕੀ ਥੱਲੇ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ। ਬਾਈ ਕਿੰਨਾ ਕੱਢ ਜੂਗੀ ਕੋਈ ਚੰਗੀ ਸੇਵਾ ਵਾਲਾ ਲੈ ਕੇ?
ਦੁੱਧ ਦੇ ਵੀਰ ਜੀ ਜੇ ਇਹਦੇ ਕੋਲ ਸਿਆਲ ਦੀ ਬਹਾਰ ਹੁੰਦੀ ਫਿਰ ਭਾਵੇਂ 30 ਕਿਲੋ ਦੇ ਦਿੰਦੀ।
ਅੱਛਾ ਜੀ,
ਹੁਣ ਹੀ 25-26 ਕਿਲੋ ਸੇਵਾ ਕਰੂ ਤਾਂ 25-26 ਕਿਲੋ ਬੜੇ ਰਮਾਨਾ ਦੇ ਦੂ।
ਠੀਕ ਹੈ, ਠੀਕ ਹੈ ਜੀ।
ਰਾਜੀ ਪਲੀ ਆ, ਅੱਜ ਤੇ ਭੁੱਖੀਆਂ ਦੇ ਪੱਠੇ ਪੁੱਠੇ ਪਾਉਣ ਵਾਲੇ ਸੀ।
ਅੱਛਾ ਜੀ,
ਹਾਂ, ਕੱਦੂ ਕੁੱਦੂ ਕਰਨ ਗਏ ਤਾਂ ਕਰਕੇ ਥੋੜਾ ਜਿਹਾ
ਠੀਕ ਹੈ, ਠੀਕ ਹੈ ਜੀ। ਲਓ ਜੀ, ਦੁੱਧ ਦਾ ਹਿਸਾਬ ਨਾਲ ਡਰਮ ਹੀ ਆ, ਕੋਈ ਸੇਵਾ ਵਾਲਾ ਭਰਾ ਲਾ ਜੇ ਤੇ ਨਾੜ ਵੀ ਬਹੁਤ ਹੀ ਚੰਗੀ ਆ ਗਈ, ਐਨ ਪੈਪਾਂ ਹੀ ਲੱਗੀਆਂ ਵਾ।
ਬਾਕੀ। ਹਾਂਜੀ,
ਠੀਕ ਹੈ ਜੀ। ਲਓ ਬਾਈ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਿੱਕੇ ਨਿੱਕੇ ਰੇਟ ਪਾਤੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ। ਇਹਦਾ ਸੱਚ ਮੁੱਲ ਨਹੀਂ ਦੱਸਿਆ ਆਪਾਂ, ਇਹਦਾ ਮੁੱਲ ਭਾਜੀ ਕੀ ਆ?
ਮੁੱਲ ਵੀਰ ਜੀ ਦੇ ਦਈਏ ਵੀ 65,000 ਦੀ।
ਬਸ ਲੱਸੀ ਇਸ ਜਾਨ ਦੇ ਜਾਇ ਜੀ।
ਹਾਂ, ਲੱਸੀ ਸਿਰਫ ਅੱਜ ਪੱਠਿਆਂ ਕਰਕੇ ਭੁੱਖੀ ਆ, ਉਹਦਾ ਲੱਸੀ ਨਹੀਂ ਗਈ।
ਅੱਛਾ ਠੀਕ, ਜਾਣ ਤੋਂ ਜਾਇ, ਹਾਂ ਨਾ ਹੀ ਦੱਸ ਦਿਓ ਇਹ ਵੀ, ਹਾਂ ਨਾ ਹੀ।
ਹਾਂ, ਉਹਦਾ ਜਾਪਣ ਦੀ ਜਾਇਜ਼ ਹੀ ਕਰ ਦਿੰਦੇ। ਹੋਰ ਤੁਸੀਂ ਦੱਸੋ ਕਿੰਨੇ ਦੀ ਦੇ ਦਈਏ? ਹਾਂਜੀ, ਬਾਹਰ ਦੀ ਦੇ ਦਈਏ।
60 ਦੀ ਜਾਂਦੀ ਯਾਰ।
ਚਲੋ ਦੇ ਦਿਓ 60 ਦੀ। ਪਰ ਦੁੱਧ 20 ਕਿਲੋ ਭਾਵੇਂ ਦੋਵੇਂ ਟਾਈਮ ਕੋਲ ਲੀਟਰ ਮਾਰ ਕੇ ਮਿਣ ਕੇ ਖੜੇ ਹਾਲ ਦੀ ਘੜੀ।
ਠੀਕ ਹੈ, ਲਓ। ਅੱਛਾ ਜੀ, ਲਓ ਜੀ, 20 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਰੈਡੀ ਆ, ਭਾਵੇਂ ਲੀਟਰ ਲੈ ਆਵੇ ਕੋਈ ਆਪਣੇ ਘਰੋਂ ਹੀ।
ਹਾਂ, ਵਾਧੇ ਭਾਵੇਂ 25 ਕਿਲੋ ਦੇ ਦਿਓ, 26 ਕਿਲੋ। ਹਾਂ, ਬੱਚੀ ਬਹੁਤੀ ਕਮਾਲਾਂ ਦੀ ਆ ਬੱਚੀ, ਥੋੜਾ ਜਿਹਾ ਇਹਦੇ ਨੂੰ ਨਾ ਜ਼ਿਆਦਾ।
ਤੇ ਪਿੱਛੇ ਵੀ ਜਿਹੜਾ ਤੇ ਫੀਮੇਲ ਕਾਫ ਆ।
ਹਾਂ, ਬੱਚੀ ਨੂੰ ਭਾਵੇਂ ਥੱਲੇ ਵੀ ਝੁਕਾ ਲਓ ਤੇ ਭਾਵੇਂ ਉੱਤੇ ਵੀ ਝੁਕਾ ਲਓ, ਤਾਂ ਅਸੀਂ ਬਾਲਟੇ 'ਚ ਪਾ ਦਿੰਦੇ ਇਹਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ, ਇਹ ਵੀ ਚੰਗੇ ਸੀਮਨ ਦੀ, ਕੋਈ ਸਾਂਭ ਕਰ ਲੂਗਾ, ਚਾਹ ਗਾਂ ਚੰਗੀ ਬਰੀਡ ਦੀ ਤਿਆਰ ਹੋ ਜਾਣਾ ਨੇ ਵੀ।
ਆ ਵੀ। ਹੂੰ।
ਤੇ ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।